ਮੈਂ ਪੱਟੀ ਗਈ, ਮੈਂ ਲੁੱਟੀ ਗਈ ਮੁਲਖਾ। ਮੈਂ ਤਾਂ ਇੰਨਾ ਖਰਚਾ ਕਰਕੇ ਪੁੱਤ ਭੇਜਿਆ ਸੀ, ਉਹ ਵੀ ਮੇਰੇ ਸਿਰ ਕਰਜ਼ੇ ਚੜ੍ਹੇ ਪਏ ਆ, ਪਰ ਉਹ ਵੀ ਰੱਬ ਨੇ ਲਾਹੁਣ ਨਹੀਂ ਦਿੱਤੇ। ਹੁਣ ਰਹਿੰਦੀ ਮੈਨੂੰ ਹੋਰ ਵੀ ਵਿਪਤਾ ਪਾਤੀ ਰੱਬ ਨੇ, ਹੋਰ ਵੀ ਵਿਪਤਾ ਪਾਤੀ। ਤਿੰਨ ਸਾਲ ਦੀ ਬੱਚੀ ਉਹਦੀ ਮੇਰੇ ਕੋਲ ਆ। ਇੱਕ ਸਾਲ ਦੀ ਬੱਚੀ ਸੀ ਜਦੋਂ ਮੇਰੇ ਕੋਲੇ ਛੱਡ ਗਏ ਵੀ ਅਸੀਂ ਕੰਮ ਕਾਜ ਕਰਾਂਗੇ, ਸਾਡੀ ਬੱਚੀ ਨੂੰ। ਬੇਟਾ ਜੀ ਇੱਦੋਂ ਮਾਰਚ ਦੇ ਵਿੱਚ ਛੇ ਸਾਲ ਹੋਣੇ ਆ ਮੇਰੇ ਕੋਲੋਂ ਗਏ ਨੂੰ ਜੀ। ਪੜ੍ਹਾਈ ਵਾਸਤੇ ਨਹੁੰ ਤੇ ਖਰਚਾ ਕਰਕੇ ਭੇਜੇ ਸੀ, ਨਾਲ ਮੁੰਡਾ ਮਗਰ ਚਲਿਆ ਗਿਆ ਸੀ। ਛੇ ਸਾਲ ਮਾਰਚ 'ਚ ਹੋਣੇ ਸੀ ਮੁੰਡਾ ਗਏ ਨੂੰ।
ਵਹੁਟੀ ਪਹਿਲਾਂ ਗਈ ਸੀ।
ਬੇਟੀ ਪਹਿਲਾਂ ਗਈ ਸੀ। ਕੁਦਰਤ ਵੱਲੋਂ ਪੜ੍ਹਾਈ ਵੀ ਲੇਟ ਹੋ ਗਈ, ਵਰਕ ਪਰਮਿਟ ਵੀ ਹੁਣ ਇਸ ਟਾਈਮ 'ਤੇ ਉਹਦਾ ਖਤਮ ਹੋ ਚੁੱਕਾ ਸੀ। ਅਜੇ ਲਾਏ ਨੂੰ ਸਾਲ ਹੋ ਗਿਆ ਸੀ, ਉਹਦਾ ਵਰਕ ਪਰਮਿਟ ਵੀ ਨਹੀਂ ਸੀ ਅਜੇ ਆਇਆ। ਕੰਮ ਕਾਰ ਆਪਦਾ ਕਰਦਾ ਸੀ, ਪਰ ਇਸ ਟਾਈਮ 'ਤੇ ਅਚਾਨਚੱਕ ਉਹਦੇ ਨਾਲ ਬੁਖਾਰ ਜ਼ੁਕਾਮ ਹੋਣ ਦੇ ਕਾਰਨ ਪਤਾ ਨਹੀਂ ਸਾਨੂੰ ਕੀ ਬਣਿਆ ਹੈ। ਡਾਕਟਰ ਦੇ ਹਸਪਤਾਲ ਦਾਖਲ ਕਰਵਾਇਆ ਹੈ, ਟ੍ਰੀਟਮੈਂਟ ਚੱਲੇ ਆ, ਪਰ ਉਹਨੂੰ ਆਰਾਮ ਨਹੀਂ ਆਇਆ। ਸਾਨੂੰ ਪਤਾ ਨਹੀਂ ਕੀ ਬਣ ਗਿਆ, ਅਸੀਂ ਲੁੱਟੇ ਪੱਟੇ ਗਏ ਹਾਂ।
ਬੜੇ ਚਾਵਾਂ ਨਾਲ ਭੇਜਿਆ ਸੀਗਾ ਜੀ।
ਬੜੇ ਚਾਵਾਂ ਦੇ ਨਾਲ ਸੱਧਰਾਂ ਨਾਲ ਮੈਂ ਡੱਬੇ ਵੰਡ ਵੰਡ ਖੁਸ਼ੀਆਂ ਦੇ ਨਾਲ ਘਰੋਂ ਤੋਰਿਆ ਸੀ। ਅੱਜ ਮੇਰਾ ਪਤਾ ਨਹੀਂ ਕਿਵੇਂ ਡੱਬਿਆਂ 'ਚ ਬੰਦ ਹੋ ਕੇ ਆਉਣਾ। ਮੈਂ ਲੁੱਟੀ ਗਈ ਮੁਲਖਾ, ਮੈਂ ਮਾਰੀ ਗਈ ਮੁਲਖਾ, ਮੇਰਾ ਕੁਛ ਨਹੀਂ ਰਿਹਾ ਦਾ, ਮੇਰੇ ਪੱਲੇ ਡੱਕਾ ਨਹੀਂ ਰਿਹਾ। ਮੈਂ ਮਰ ਗਈ ਲੋਕੋ, ਮੈਂ ਮਰ ਗਈ।
ਬੋਡੀ ਲਿਆਉਣ ਵਾਸਤੇ ਕਹਿ ਰਹੇ, ਗੱਲ ਕਰ ਰਹੇ ਹੋ, ਕੀ ਲੱਗਦਾ ਵੀ ਬੋਡੀ ਇੱਧਰ ਮੰਗਵਾ ਸਕੋਗੇ ਤੁਸੀਂ? ਕੀ ਮੰਗ ਕਰ ਰਹੇ ਹੋ?
ਅਸੀਂ ਮੰਗ ਇਹੋ ਕਰਦੇ ਹਾਂ, ਸਾਡੀ ਹੈਲਪ ਕਰੋ, ਅਸੀਂ ਆਪਦੇ ਪੁੱਤ ਦੀ ਬੋਡੀ ਲਿਆ ਸਕੀਏ, ਜੋ ਕਿ ਅਸੀਂ ਉਹਦੇ ਬਿੱਲ ਤਾਰ ਸਕੀਏ। ਹਸਪਤਾਲ ਦਾ ਬਿੱਲ ਬਹੁਤ ਵੱਡੇ ਬਣੇ ਪਏ ਆ ਅਤੇ ਸਾਡੇ ਕੋਲੇ ਸਾਡੇ ਪੁੱਤ ਦੀ ਅਸੀਂ ਸੂਰਤ ਵੇਖ ਸਕੀਏ, ਲਿਆ ਕੇ ਆਪਦੇ ਹੱਥੀਂ ਸੰਸਕਾਰ ਕਰ ਸਕੀਏ। ਸਾਨੂੰ ਅੱਜ ਤੋਂ ਛੇ ਸਾਲ ਪਹਿਲਾਂ ਦਾ ਮਾਂ ਦੇ ਸੀਨੇ ਨਾਲ ਵਿਛੜਿਆ ਪੁੱਤ, ਮਾਂ ਦੀਆਂ ਆਂਦਰਾਂ 'ਚ ਠਾਠਾਂ ਮਾਰ ਮਾਰ ਰੋਂਦੀਆਂ ਐ, ਮਾਂ ਕੁਛ ਕਹਿ ਨਹੀਂ ਸਕਦੀ ਏਡੀ ਉਤੋਂ। ਮਾਂ ਆਪਦੀ ਪੁੱਤ ਨੂੰ ਆਨੀ ਮੈਂ ਸੀਨੇ ਨਾਲ ਲਾ ਲਾ ਮੁੱਕੇ ਦੂ। ਆਏ ਰੱਬਾ,
ਗੱਲ ਕਦੋਂ ਹੋਈ ਸੀ ਅਖੀਰੀ ਵਾਰੀ ਤੁਹਾਡੀ?
ਆਏ ਰੱਬਾ।
ਗੱਲ ਕਰ ਲੈ, ਤੂੰ ਗੱਲ ਕਰ।
ਕਦੋਂ ਗੱਲ ਹੋਈ ਸੀ ਮੁੰਡੇ ਨਾਲ ਅਖੀਰੀ ਵਾਰੀ?
ਮੇਰੇ ਨਾਲ ਮੰਗਲਵਾਰ ਸੁਬਾਹ ਗੱਲ ਹੋਈ ਸੀ। ਮੇਰਾ ਪੁੱਤ ਵਧੀਆ ਗੱਲਾਂ ਕਰਦਾ ਸੀ। ਉਹਨੂੰ ਇੱਕ ਥੋੜ੍ਹਾ ਜਿਹਾ ਬੁਖਾਰ ਤੇ ਗਲਾ ਖਰਾਬ ਹੋਇਆ ਸੀ। ਬਸ ਉਸੇ ਦੇ ਖਰਾਬ ਹੋਣ ਕਾਰਨ ਉਹਨੂੰ ਸਾਨੂੰ ਐਂ ਲੱਗਿਆ ਜਿਵੇਂ ਉਹਨੂੰ ਕਮਜ਼ੋਰੀ ਹੋਈ ਹੁੰਦੀ ਆ। ਹਸਪਤਾਲ ਲੈ ਕੇ ਗਏ। ਹਸਪਤਾਲ ਵਾਲਿਆਂ ਨੇ ਪਤਾ ਨਹੀਂ ਕੀ ਟ੍ਰੀਟਮੈਂਟ ਕੀਤਾ, ਉਹਦੀ ਲੱਤ ਬਹੁਤ ਜ਼ਿਆਦਾ ਸੁੱਜ ਗਈ। ਉਹਦੇ ਸਾਰੇ ਲੱਤਾਂ ਦੇ ਵਿੱਚ ਪਿੰਡੇ ਤੇ ਲੂ ਖੂਨ ਖੜ੍ਹ ਗਿਆ, ਕਹਿੰਦੇ ਗੰਢਾਂ ਵੱਜ ਗਈਆਂ। ਉਹਨਾਂ ਨੇ ਉਸ ਤੋਂ ਬਾਅਦ ਉਹਦਾ ਟ੍ਰੀਟਮੈਂਟ ਕੀਤਾ, ਕਹਿੰਦੇ ਅਸੀਂ ਸਰਜਰੀ ਕਰਦੇ ਹਾਂ, ਸਰਜਰੀ ਨਾਲ ਇਹਦੀ ਲੱਤ ਦਾ ਖੂਨ ਚੱਲ ਪਊ। ਉਹਨਾਂ ਨੇ ਸਾਰੇ ਸਰੀਰ ਦੀ ਸਰਜਰੀ ਕਰਤੀ, ਪਰ ਮੇਰਾ ਪੁੱਤ ਮੂੰਹ ਵਿੱਚ ਨਾਲੀਆਂ ਲਾਤੀਆਂ, ਹਰ ਇੱਕ ਚੀਜ਼ ਦੇ ਨਾਲੀਆਂ ਲੱਗ ਗਈਆਂ, ਪਰ ਮੇਰਾ ਪੁੱਤ ਬੋਲਿਆ ਨਹੀਂ, ਮੇਰਾ ਪੁੱਤ ਬੋਲਿਆ ਨਹੀਂ। ਮੇਰਾ ਪੁੱਤ ਉੱਥੇ ਹੀ ਖਤਮ ਹੋ ਗਿਆ, ਉੱਥੇ ਹੀ ਖਤਮ ਹੋ ਗਿਆ।
ਇਹ ਜੀ ਮੇਰਾ ਬੇਟਾ ਗਿਆ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਪਹਿਲੋਂ ਉਹਦਾ ਵਿਆਹ ਕੀਤਾ, ਮਤਲਬ ਖਰਚਾ ਪਾਣੀ ਵਾਹਵਾ ਕੀਤਾ ਸੀ, ਤੀਹ ਪੈਂਤੀ ਲੱਖ ਰੁਪਈਆ ਲਾਇਆ। ਉਦੋਂ ਅਸੀਂ ਕਿਹਾ ਚੱਲ ਰੋਜੀ ਰੋਟੀ ਕਮਾਊਗਾ ਪੂਰਾ, ਸਾਨੂੰ ਵੀ ਆਸਰਾ ਹੋਊਗਾ। ਤੇ ਖਰਚਾ ਨੂੰ ਕਰਕੇ ਅਸੀਂ ਮੁੜ ਕੇ ਚੱਲ ਤੰਗੇ ਤੁੰਗੇ ਬੰਦਾ ਕੱਟਦਾ ਹੀ ਆ। ਮੁੜ ਕੇ ਉੱਥੇ ਜਾ ਕੇ ਕੰਮ ਕੁੰਮ ਤੁਹਾਨੂੰ ਪਤਾ ਹੀ ਆ ਜਿਵੇਂ ਚੱਲਦੇ ਆ। ਹੌਲੀ ਹੌਲੀ ਮਾੜਾ ਜਿਹਾ ਹੁਣ ਉਹ ਸੈੱਟ ਹੋਣ ਲੱਗਾ ਸੀਗਾ, ਸੈੱਟ ਹੋਣ ਲੱਗਾ ਸੀ ਤੇ ਆਹ ਪ੍ਰੋਬਲਮ ਆ ਗਈ, ਹੁਣ ਢਿੱਲਾ ਹੋ ਗਿਆ ਇੱਕਦਮ ਹੀ। ਤੇ ਦੋ ਦਿਨ ਉਹਦੇ ਇਲਾਜ ਚੱਲਿਆ, ਮੁੜ ਕੇ ਉਹਦੀ ਡੈਥ ਹੋ ਗਈ। ਉੱਥੇ ਕੰਮ ਹੀ ਆਹ ਟਰਾਲੇ ਟਰੂਲੇ ਦਾ ਸੀਗਾ, ਪਹਿਲੋਂ ਚਲਾਉਂਦਾ ਸੀਗਾ ਉਹ ਕੰਪਨੀ ਵਾਲਿਆਂ ਦਾ, ਮੁੜ ਕੇ ਉਹਨੇ ਹੌਲੀ ਹੌਲੀ ਕਰਕੇ ਆਪ ਦਾ ਲੈ ਲਿਆ ਸੀਗਾ। ਤੇ ਇੱਕ ਉਹ ਵਾਸ਼ ਦਾ ਕੰਮ ਸੀਗਾ ਟਰੱਕਾਂ ਟਰੁੱਕਾਂ ਵਾਲਾ, ਵੈਨ- ਅਹ ਬਰੈਂਪਟਨ 'ਚ ਸੀਗਾ ਜੀ ਉਹ। ਦਿੱਕਤ ਜੀ ਆ ਬਸ ਜਿਹੜਾ ਖਾਂਸੀ ਜ਼ੁਕਾਮ ਦਾ ਆਈ ਸੀ ਪਹਿਲੋਂ ਤਾਂ, ਤੇ ਮਾੜਾ ਜਿਹਾ ਚੱਕਰ ਜਿਹਾ ਆਇਆ, ਚੱਲ ਹਸਪੀਟਲ ਲੈ ਗਏ, ਉੱਥੇ ਉਹਨਾਂ ਨੂੰ ਰੱਖਿਆ ਪਰ ਨਹੀਂ ਬਚ ਸਕਿਆ। ਉੱਥੇ ਖਰਚਾ ਵਾਹਵਾ ਆ ਗਿਆ ਸੀ, ਮੈਨੂੰ ਤਾਂ ਪੂਰਾ ਨਹੀਂ ਜਾਣਕਾਰੀ ਨਹੀਂ ਕਿੰਨਾ ਕੁ ਆਇਆ। ਹੈਲਥ ਕਾਰਡ ਮੈਨੂੰ ਤਾਂ ਇਸ ਬਾਰੇ ਹੈ ਨਹੀਂ ਨੌਲੇਜ।
ਤੇ ਬੋਡੀ
ਐਕਸਪਾਇਰ ਸੀ ਹੈਲਥ ਕਾਰਡ ਉਹਦਾ।
ਤੇ ਬੋਡੀ ਵਗੈਰਾ?
ਬੋਡੀ ਵਗੈਰਾ ਹੁਣ ਅਸੀਂ ਕੋਸ਼ਿਸ਼ ਕਰਦੇ ਵੀ ਸਾਡੀ ਕੋਈ ਹੈਲਪ ਕੀਤੀ ਜਾਵੇ, ਇੱਥੇ ਮੰਗਾ ਸਕੀਏ।
ਸਰ, ਸਾਨੂੰ ਮਤਲਬ ਮੌਤ ਹੋਣ ਤੋਂ ਤਿੰਨ ਚਾਰ ਕੁ ਦਿਨ ਪਹਿਲਾਂ ਲਗਭਗ ਵੀ ਜਦੋਂ ਗੱਲ ਹੋਈ ਸੀ, ਉਦੋਂ ਥੋੜ੍ਹਾ ਜਿਹਾ ਉਹਨਾਂ ਨੂੰ ਮਤਲਬ ਜ਼ੁਕਾਮ ਜ਼ੁਕੂਮ ਵਗੈਰਾ ਸੀਗਾ ਜੀ। ਅਤੇ ਜ਼ੁਕਾਮ ਵਗੈਰਾ ਤੋਂ ਅਤੇ ਮਤਲਬ ਜਿਵੇਂ ਆਪਾਂ ਘਰੇ ਕੋਈ ਚੀਜ਼ ਵਗੈਰਾ ਲੈ ਲੈਂਦੇ ਹਾਂ ਨੋਰਮਲ, ਅਤੇ ਲੈ ਲਈ ਵੀ ਨੋਰਮਲ ਜ਼ੁਕਾਮ ਆ। ਫਿਰ ਉਦੋਂ ਅਗਲੇ ਦਿਨ ਥੋੜ੍ਹਾ ਜਿਹਾ ਗਲਾ ਗੁਲਾ ਜ਼ਿਆਦਾ ਖਰਾਬ ਹੋ ਗਿਆ ਜੀ। ਅਤੇ ਗਲਾ ਖਰਾਬ ਹੋਣ ਤੋਂ ਬਾਅਦ ਮਤਲਬ ਕੁਛ ਖਾਧਾ ਨਹੀਂ ਜਾ ਰਿਹਾ ਸੀਗਾ ਅਤੇ ਲਗਭਗ ਸ਼ਾਮ ਨੂੰ ਹੋਸਪਿਟਲ ਮਤਲਬ ਚਲੇ ਗਏ ਵੀ ਸਰੀਰ ਟੁੱਟਦਾ ਭੱਜਦਾ ਜਿਹਾ ਜਿਵੇਂ ਹੁੰਦਾ ਇੱਦਾਂ ਸੀਗਾ।
ਮਤਲਬ ਹੋਸਪਿਟਲ ਚਲੇ ਗਏ। ਉਹਨਾਂ ਨੇ ਮਤਲਬ ਜੋ ਚੈੱਕਅਪ ਕੀਤਾ ਵੀ ਕਹਿੰਦੇ ਵੀ ਥੋੜ੍ਹਾ ਜਿਹਾ ਜਿਹੜੇ ਇਹਦਾ ਬਲੱਡ ਸਰਕੂਲੇਸ਼ਨ ਆ ਵੀ ਉਹ ਸਲੋਅ ਆ, ਵੀ ਇਸ ਕਰਕੇ ਵੀ ਸਰੀਰ ਟੁੱਟਦਾ ਭੱਜਦਾ। ਫਿਰ ਉਹਨਾਂ ਨੇ ਮਤਲਬ ਉਹਦੀਆਂ ਲੱਤਾਂ ਦੇ ਮਤਲਬ ਬਲੱਡ ਸਰਕੂਲੇਸ਼ਨ ਸਹੀ ਕਰਨ ਦੇ ਮਸ਼ੀਨ ਵਗੈਰਾ ਜੋ ਲਾਈਆਂ, ਇੱਕ ਲੱਗ ਲੈਗ 'ਤੇ ਤਾਂ ਉਹਦੇ ਮਤਲਬ ਸਹੀ ਲੱਗ ਗਈ, ਇੱਕ 'ਤੇ ਮਤਲਬ ਸਹੀ ਸੂਈ ਉਹਨਾਂ ਤੋਂ ਨਹੀਂ ਲੱਗੀ, ਡਾਕਟਰ ਤੋਂ ਮਿਸਟੇਕ ਹੋਈ ਹੋਊ, ਤਾਂ ਉਹਦਾ ਮਤਲਬ ਸੁੱਜ ਬਹੁਤ ਜ਼ਿਆਦਾ ਗਈ, ਜਿਵੇਂ ਫਟਣ 'ਤੇ ਆ ਗਈ, ਮਤਲਬ ਇੱਦਾਂ ਹੋ ਗਿਆ ਸੀਗਾ। ਅਤੇ ਫਿਰ ਮਤਲਬ ਦੋ ਦਿਨ ਮਤਲਬ ਸਹੀ ਰਹੇ ਉੱਦਾਂ, ਦੂਜੇ ਦਿਨ ਮਤਲਬ ਕਹਿੰਦੇ ਸੀ ਵੀ ਹੁਣ ਲੱਤ ਦੀ ਸਰਜਰੀ ਕਰਨੀ ਪਊਗੀ, ਵੀ ਜ਼ਿਆਦਾ ਹੋ ਗਈ, ਸਰਕੂਲੇਸ਼ਨ ਉਹਦਾ ਸਾਰਾ ਰੁਕ ਗਿਆ ਸੀ ਲੱਤ ਦਾ। ਫਿਰ ਉਹ ਸਰਜਰੀ ਕੀਤੀ, ਫਿਰ ਉਹ ਖੂਨ ਰੁਕਣ ਕਰਕੇ ਉਹਦੇ ਕਲਾਊਡ ਵਗੈਰਾ ਬਣ ਗਏ ਸੀਗੇ ਖੂਨ ਦੇ ਲੱਤ ਦੇ, ਉਹ ਫਿਰ ਕਲਾਊਡ ਅਗਾਂਹ ਨੂੰ ਜਾਣ ਲੱਗ ਗਏ। ਫਿਰ ਉਹਨਾਂ ਨੇ ਹਾਰਟ ਦੀ ਸਰਜਰੀ ਕੀਤੀ ਕਲਾਊਡ ਹੋਣ ਕਰਕੇ ਹੀ। ਬਸ ਫਿਰ ਜਦੋਂ ਹਾਰਟ ਦੀ ਸਰਜਰੀ ਕੀਤੀ, ਫਿਰ ਉਦੋਂ ਬਾਅਦ 'ਚ ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਉਸ ਤੋਂ ਬਾਅਦ ਕੋਈ ਬੋਲੇ। ਅਠਾਰਾਂ 'ਚ ਗਏ ਸੀਗੇ, ਤਕਰੀਬਨ ਛੇ ਕੁ ਸਾਲ ਹੋ ਗਏ ਸੀਗੇ। ਬਰੈਂਪਟਨ ਰਹਿੰਦੇ ਸੀਗੇ। ਹਾਂਜੀ, ਮੈਰਿਜ ਹੋਈ ਵੀ ਸੀਗੀ ਅਤੇ ਇੱਕ ਉਹਨਾਂ ਦੀ ਬੇਟੀ ਹੈ ਜੀ ਤਿੰਨ ਸਾਲ ਦੀ। ਹਾਂਜੀ, ਵਾਈਫ ਨਾਲ ਹੀ ਸੀਗੇ। ਇਹ ਮਤਲਬ ਇਹਨਾਂ ਦਾ ਟਰੱਕ ਚਲਾਉਂਦੇ ਸੀ, ਆਪਦਾ ਟਰੱਕ ਵਗੈਰਾ ਪਾਇਆ ਹੋਇਆ ਸੀਗਾ। ਇੱਕ ਬਿਜ਼ਨਸ ਮਤਲਬ ਟਰੱਕ ਵਾਸ਼ ਵੈਕਿਊਮ ਵਗੈਰਾ ਕਰਨ ਦਾ ਉਹ ਵੀ ਚਲਾਇਆ ਹੋਇਆ ਸੀਗਾ। ਹਾਂਜੀ, ਅਸੀਂ ਇੱਧਰ ਲਿਆਉਣਾ ਚਾਹੁੰਦੇ ਸੀ, ਮੰਗ ਕਰਦੇ ਹਾਂ ਬੋਡੀ ਲਿਆਉਣ 'ਚ ਸਾਡੀ ਹੈਲਪ ਕੀਤੀ ਜਾਵੇ।